ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਚੈਨਲ ਨਾਲ ਸਾਡੇ ਨਾਲ ਨਵੇਂ ਜੁੜੇ ਨੇ, ਉਹ ਸਬਸਕ੍ਰਾਈਬ ਅਤੇ ਲਾਈਕ ਕਰਿਓ ਜੀ। ਤਾਂ ਅੱਜ ਗੱਲ ਕਰਦਾ ਮੈਂ, ਰਾਜ ਕਰਮਾਂ 'ਚ ਹੁੰਦਾ ਤਾਂ ਬੰਦੇ ਨੂੰ ਮਿਲਦਾ ਹੀ ਮਿਲਦਾ। ਲਓ, ਇੱਕ ਰਾਜਾ ਸੀ, ਤਾਂ ਉਹਨਾਂ ਦੇ ਕਈ ਸਾਲਾਂ ਬਾਅਦ ਇੱਕ ਕੁੜੀ ਨੇ ਜਨਮ ਲਿਆ ਰਾਜੇ ਦੇ। ਤਾਂ ਕੁੜੀ ਜਦੋਂ ਪੰਦਰਾਂ ਸੋਲਾਂ ਸਾਲ ਦੀ ਹੋ ਗਈ ਤਾਂ ਰਾਣੀ ਗੁਜ਼ਰ ਗਈ। ਰਾਣੀ ਗੁਜ਼ਰ ਗਈ ਤਾਂ ਰਾਜੇ ਨੇ ਦੂਜਾ ਵਿਆਹ ਕਰਾ ਲਿਆ। ਜਦ ਰਾਜੇ ਨੇ ਦੂਜਾ ਵਿਆਹ ਕਰਾਇਆ ਹੋਇਆ, ਉਹ ਕੁੜੀ ਨਹਾਉਣ ਜਾਇਆ ਕਰੇ ਆਪਣੀਆਂ ਸਹੇਲੀਆਂ ਨਾਲ ਇੱਕ ਨਦੀ 'ਤੇ। ਜਦ ਉਹ ਨਦੀ 'ਤੇ ਨਹਾਉਣ ਗਈ, ਉਹ ਬੱਚੇ ਤੇ ਪੰਦਰਾਂ ਸੋਲਾਂ ਸਾਲ ਦੇ, ਉਹ ਕੁੜੀਆਂ ਇਕੱਠੀਆਂ ਹੋ ਕੇ ਉਹ ਸੁਧੇ ਕੱਪੜੇ ਨਹਾਉਣ ਲੱਗ ਗਈਆਂ। ਜਦ ਸੁਧੇ ਕੱਪੜੇ ਨਹਾਉਣ ਲੱਗ ਗਈਆਂ ਤਾਂ ਉਹ ਕੱਪੜਿਆਂ 'ਚ ਹਵਾ ਭਰੀ, ਰਾਜੇ ਦੀ ਕੁੜੀ ਤਾਂ ਪਾਣੀ 'ਤੇ ਤਰਨ ਲੱਗ ਗਈ। ਬਾਕੀ ਕੁੜੀਆਂ ਬਾਹਰ ਨਿਕਲ ਕੇ ਉਹਨਾਂ ਨੇ ਆ ਕੇ ਦੱਸਿਆ ਜਦੋਂ ਰਾਜੇ ਨੂੰ ਵੀ ਕੁੜੀ ਤਾਂ ਪਾਣੀ 'ਚ ਤਰਦੀ ਜਾਂਦੀ ਹੈ। ਤਾਂ ਉਸੇ ਨਦੀ 'ਤੇ ਇੱਕ ਜੱਟਾਂ ਦਾ ਮੁੰਡਾ ਦਰਖਤ ਵੱਢ ਰਿਹਾ ਤੇ ਇੱਕ ਦਰਖਤ 'ਤੇ ਬੈਠਾ। ਤਾਂ ਉਹਨੇ ਜਦੋਂ ਨਿਗਾਹ ਪਈ ਨਦੀ ਕਨੀ, ਕੁੜੀ ਤਿਰੀ ਜਾਵੇ, ਤਾਂ ਉਹਨੇ ਛਾਲ ਮਾਰ ਕੇ ਦਰਖਤ ਦੇ ਉੱਤੋਂ ਨਦੀ ਕੋਲੇ ਆਇਆ। ਨਦੀ ਛਾਲ ਮਾਰ ਕੇ ਕੁੜੀ ਕੱਢੀ, ਕੁੜੀ ਦੀ ਜਾਨ ਬਚਾਈ। ਤਾਂ ਇੱਕ ਕਿਨਾਰੇ 'ਤੇ ਰੱਖ ਕੇ ਜਿਹੜਾ ਪਾਣੀ ਪਿਆ ਹੋਇਆ ਸੀ, ਮੂੰਹ 'ਚ ਪਾਣੀ ਕੱਢਿਆ। ਤਾਂ ਉੱਥੇ ਜਦੋਂ ਰੱਖੀ ਪਿਆ ਨਹਿਰ ਕਿਨਾਰੇ, ਤਾਂ ਰਾਜੇ ਦੇ ਜਿਹੜੇ ਨੌਕਰ ਚਾਕਰ ਤੇ ਵਜ਼ੀਰ ਉਹ ਦੇਖਦੇ ਆਉਂਦੇ ਨੇ ਕੰਢੇ ਕੰਢੇ। ਤਾਂ ਜਦੋਂ ਉੱਥੇ ਆ ਗਏ, ਉਹ ਮੁੰਡਾ ਕੁੜੀ ਲਵੇ ਬੈਠਾ। ਤਾਂ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਮੁੰਡੇ ਨੇ ਕੱਢੀ ਆ ਕੁੜੀ, ਤਾਂ ਰਾਜੇ ਨੇ ਬਹੁਤ ਧੰਨਵਾਦ ਕੀਤਾ ਉਹ ਮੁੰਡੇ ਦਾ। ਜਦ ਮਹਿਲਾਂ 'ਚ ਲੈ ਗਏ ਉਹਨੂੰ, ਉਹ ਕੁੜੀ ਦੀ ਸ਼ਾਦੀ ਉਹ ਮੁੰਡੇ ਨਾਲ ਕਰਤੀ। ਉਹ ਕੁੜੀ ਬਹੁਤ ਸੋਹਣੀ ਤੀ, ਰਾਜਾ ਪਿਆਰ ਬਹੁਤ ਕਰਦਾ ਸੀ। ਤਾਂ ਜਦੋਂ ਰਾਜੇ ਦਾ ਦੂਜਾ ਵਿਆਹ ਕਰਾਇਆ ਹੋਇਆ ਸੀ, ਉਹਨੇ ਸੋਚਿਆ ਰਾਣੀ ਨੇ ਵੀ ਇਹ ਤਾਂ ਨਾਲੇ ਰਾਜ ਲੈ ਜੂ, ਨਾਲੇ ਇਹ ਪੀਰੀ ਪਾਊਗਾ, ਵੀ ਕਿਉਂ ਨਾ ਇਹਨੂੰ ਕਢਾ ਦਾਂ ਮੈਂ। ਤਾਂ ਰਾਣੀ ਨੇ ਇੱਕ ਦਿਨ ਕੀ ਕਰਿਆ, ਉਹ ਮੁੰਡੇ 'ਤੇ ਦੋਸ਼ ਲਾਇਆ ਵੀ ਮੇਰੇ ਕੱਪੜੇ ਪਾੜ ਤੇ ਮੈਂ ਫਾਲੀ। ਕਿਉਂ ਤੀਵੀਆਂ ਦਾ ਬਹੁਤ ਤਿੰਨ ਸੌ ਪੈਂਹਠ ਚਰਿੱਤਰ ਹੁੰਦੇ ਨੇ। ਤਾਂ ਰਾਜੇ ਦੇ ਕੰਨ ਭਰੇ ਉਹਨੇ ਵੀ ਮੇਰੇ ਨਾਲ ਤਾਂ ਧੱਕੇਸ਼ਾਹੀ ਕਰੀ ਹੈ, ਇਹ ਜਿਹੜਾ ਜਮਾਈ ਰੱਖਿਆ ਹੋਇਆ, ਵੀ ਮੈਂ ਫਾਲੀ। ਤਾਂ ਰਾਜੇ ਨੇ ਤੜਕੀ ਕਚਹਿਰੀ ਲਾਈ।
ਤਾਂ ਉਹ ਮੁੰਡੇ ਦਾ ਨਾਂ ਸੀ ਜੀਵਨ। ਤਾਂ ਜਦੋਂ ਕਚਹਿਰੀ ਲੱਗੀ ਹੋਈ, ਮੁੰਡਾ ਬੁਲਾ ਲਿਆ, ਕਹਿੰਦਾ ਬਈ ਊਂ ਤਾਂ ਤੈਨੂੰ ਲਾਉਂਦਾ ਮੈਂ ਫਾਂਸੀ, ਤੈਂ ਮੇਰੀ ਕੁੜੀ ਦੀ ਜਾਨ ਬਚਾਈ ਐ, ਮੈਂ ਤੈਨੂੰ ਦੇਸ ਨਿਕਾਲਾ ਦਿੰਦਾ, ਤੈਂ ਆਪਦੀ ਸੱਸ ਫੜੀ ਐ, ਇਹਦੇ ਕੱਪੜੇ ਪਾੜੇ ਨੇ। ਤਾਂ ਉਹ ਜਦੋਂ ਕਹਿੰਦਾ ਵੀ ਤੈਨੂੰ ਬਨਵਾਸ ਦੇਤਾ, ਹੁਣ ਕੁੜੀ ਉਹਨੂੰ ਵਿਆਹੀ ਵੀ ਰਾਜੇ ਦੀ, ਤਾਂ ਕੁੜੀ ਕਹਿੰਦੀ ਮੈਂ ਵੀ ਨਾਲੇ ਜਾਊਂ, ਕਿਉਂ ਕੁੜੀ ਦਾ ਪਿਆਰ ਤਾਂ ਆਪਦੇ ਘਰ ਵਾਲੇ ਨਾਲ ਪੈ ਗਿਆ ਜ਼ਿਆਦੇ। ਤਾਂ ਕੁੜੀ ਰਾਜੇ ਨੇ ਬਹੁਤ ਕਿਹਾ ਵੀ ਤੂੰ ਕਾਹਤੋਂ ਜਾਏਂਗੀ? ਉਹ ਕਹਿੰਦੀ ਜਦੋਂ ਮੈਂ ਵਿਆਹੀ ਹਾਂ, ਮੇਰੇ ਘਰ ਵਾਲਾ, ਮੈਂ ਜਾਣੀ ਜਾਣਾ। ਤਾਂ ਕੁੜੀ ਵੀ ਨਾਲੇ ਵਗ ਗਈ। ਜਦੋਂ ਉਹ ਇੱਕ ਜੰਗਲ ਜਿਹੇ 'ਚ ਪਿੰਡ ਤੀ, ਉਹ 'ਚ ਰਹਿਣ ਲੱਗ ਗਈ। ਉਹ ਤਾਂ ਚੰਗਾ ਗੁਜ਼ਾਰਾ ਕਰਿਆ ਕਰਨ, ਜੱਟਾਂ ਦਾ ਮੁੰਡਾ ਸੁੱਕੀਆਂ ਲੱਕੜਾਂ ਵੱਢ ਕੇ ਵੇਚਿਆ ਕਰੇ, ਉਹਦਾ ਚੰਗਾ। ਤਾਂ ਉਹਨਾਂ ਦੇ ਇੱਕ ਮੁੰਡਾ ਹੋ ਗਿਆ। ਮੁੰਡਾ ਹੋਇਆ, ਮੁੰਡਾ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਹੋ ਗਿਆ। ਤਾਂ ਉਹ ਇੱਕ ਦਿਨ ਦੋਏ ਸੈਰ ਕਰਦੇ ਕਰਦੇ ਇੱਕ ਨਦੀ ਕਿਨਾਰੇ ਆ ਗਏ। ਉੱਥੋਂ ਬੇੜਾ ਚੱਲਦਾ ਹੁੰਦਾ ਸੀ ਦੂਜੇ ਪਿੰਡ ਨੂੰ ਮਿਲਾਉਣ ਵਾਸਤੇ, ਨਹਿਰ ਨਦੀ ਵਿੱਚ ਦੀ ਬੇੜੀ ਚੱਲਦੀ ਹੁੰਦੀ ਸੀ ਦੂਜੇ ਕੰਢੇ ਜਾਣ ਨੂੰ ਪਿੰਡ। ਤਾਂ ਜਦੋਂ ਉੱਥੇ ਬੈਠੇ ਨੇ, ਇੱਕ ਉਹ ਕੁੜੀ ਤੀ ਸੋਹਣੀ ਰਾਜੇ ਦੀ, ਤਾਂ ਇੱਕ ਦੇਖ ਕੇ ਠੱਗ ਬਦਮਾਸ਼ ਉਹ ਕਹਿੰਦਾ ਰਾਜੇ ਦੇ ਮੁੰਡੇ ਨੂੰ, ਕਹਿੰਦਾ ਬਾਈ ਮੈਨੂੰ ਪਾਰ ਲਾ ਦੇ ਪਰਲੇ ਪਾਸੇ। ਤਾਂ ਜਦੋਂ ਉਹ ਕਹਿੰਦਾ ਲਾਇਆ ਉਹਨਾਂ ਆਪਦੇ ਘਰ ਵਾਲੀ ਨੂੰ, ਕਹਿੰਦਾ ਤੂੰ ਉਰੇ ਬੈਠੀ, ਮੈਂ ਇਹਨੂੰ ਪਾਰ ਲਾ ਦਾਂ। ਤਾਂ ਜਦੋਂ ਉਹ ਮੁੰਡਾ ਪਰਲੇ ਪਾਸੇ ਬੇੜੇ ਲੈ ਕੇ ਛੱਡਣ ਛੱਡਣ ਗਿਆ, ਤਾਂ ਉਹ ਬਦਮਾਸ਼ਾਂ ਨੇ ਉੱਧਰ ਹੀ ਲਾ ਲਿਆ। ਕੁਛ ਬਦਮਾਸ਼ ਉਹ ਕੁੜੀ ਲਵੇ ਆ ਗਿਆ ਇੱਕ, ਕਹਿੰਦਾ ਜਿਹੜਾ ਤੇਰੇ ਘਰ ਵਾਲਾ ਛੱਡਣ ਗਿਆ ਸੀ ਪਰਲੇ ਪਾਸੇ, ਉਹ ਤਾਂ ਬਹੁਤ ਬਿਮਾਰ ਹੋ ਗਿਆ ਜਾਂਦਾ ਜਾਂਦਾ, ਚੱਲ ਤੈਨੂੰ ਵੀ ਬੁਲਾਇਆ। ਤਾਂ ਜਦੋਂ ਕੰਢੇ 'ਤੇ ਉਹਨੂੰ ਵੀ ਲਿਆਏ, ਦੋਏ ਜਣੇ ਉਹਨਾਂ ਨੇ ਆਪਦੀ ਹਿਰਾਸਤ 'ਚ ਲੈ ਲਏ, ਉਹ ਪਿੰਡ ਲੈ ਗਏ। ਤਾਂ ਜਦੋਂ ਫੜ ਕੇ ਰੱਖੇ, ਕੁੜੀ ਸੋਹਣੀ ਕਰਕੇ ਉਹਨੂੰ ਤਾਂ ਘਰੇ ਲੈ ਗਿਆ, ਜਿਹੜਾ ਦੂਜਾ ਤੀ ਉਹਦੇ ਘਰ ਵਾਲਾ ਤੀ ਜੀਵਨ, ਉਹਨੂੰ ਅੱਡ ਕਮਰੇ 'ਚ ਰੱਖਿਆ। ਤਾਂ ਮੁੰਡੇ ਮੁੰਡਾ ਤੀ ਜਿਹੜਾ ਉਹਨਾਂ ਦੇ, ਉਹਨੇ ਸੋਚਿਆ ਵੀ ਮੇਰੇ ਮਾਂ ਬਾਪ ਨਹੀਂ ਆਏ, ਵੀ ਉਹਨਾਂ ਦਾ ਆਪਾਂ ਦੇਖੀਏ। ਤਾਂ ਉਹ ਨਦੀ ਕਿਨਾਰੇ ਆਇਆ, ਉਹਨੇ ਬੇੜੇ 'ਚ ਬੈਠਿਆ। ਤਾਂ ਗਾਹਾਂ ਜਾ ਕੇ ਜਦੋਂ ਉਹਨੇ ਜਾਂਦਾ ਲੰਘਿਆ ਪਿੰਡ ਵਿੱਚ ਦੀ, ਜਿੱਥੇ ਉਹਦੇ ਬਾਪ ਕੈਦ ਕਰਿਆ ਸੀ ਨਾਲੇ ਮਾਂ, ਤਾਂ ਉਹਦੇ ਬਾਪ ਨੂੰ ਇੱਕ ਬਿੱਲ ਵਿੱਚ ਦੀ ਦਿਖ ਗਿਆ। ਉਹ ਕਹਿੰਦਾ ਪੁੱਤ ਮੈਨੂੰ ਤਾਂ ਕੱਢ ਲੈ, ਕਹਿੰਦਾ ਮੈਂ ਤਾਂ ਬੰਦ ਕਰ ਰੱਖਿਆ ਇਹਨਾਂ ਨੇ। ਤਾਂ ਮੁੰਡੇ ਨੇ ਜਾ ਕੇ ਉਹਦਾ ਗੇਟ ਤੋੜਿਆ, ਤਾਂ ਆਪਦਾ ਬਾਪ ਬਾਹਰੇ ਕੱਢ ਲਿਆ। ਜਦ ਬਾਪ ਬਾਹਰੇ ਕੱਢਿਆ ਹੋਇਆ, ਕਹਿੰਦਾ ਪੁੱਤ ਤੇਰੀ ਮਾਂ ਵੀ ਗਾਹਾਂ ਬੰਦ ਕਰੀ ਹੋਈ ਹੈ ਇਹਨਾਂ ਦੀ। ਤਾਂ ਜਦੋਂ ਜਿੱਥੇ ਉਹ ਰਾਜਿਆਂ ਦੀ ਕੁੜੀ ਬੰਦ ਕਰੀ ਤੇ ਮੂਹਰੇ ਇੱਕ ਡਾਕੂ ਬੈਠੀ ਬੈਠਾ ਸੀ ਵੀ ਕਿਤੇ ਕੋਈ ਲੈ ਨਾ ਜਾਵੇ। ਉਹ ਡਾਕੂ ਤਾਂ ਰਹਿ ਗਿਆ ਇਕੱਲਾ, ਉਹ ਹੋ ਗਏ ਦੋਵੇਂ ਬਾਪ ਪੁੱਤ। ਉਹਨਾਂ ਨੇ ਉੱਤੇ ਫੇਰਤਾ ਤੈਂਬੜ, ਚੰਗਾ ਕੁੱਟਿਆ, ਉਹ ਕੁੜੀ ਵੀ ਬਾਹਰ ਕੱਢਤੀ। ਉਹ ਮੁੰਡੇ ਨੇ ਆਪਦੀ ਮਾਂ ਅਤੇ ਦੋਵਾਂ ਨੂੰ ਲੈ ਕੇ ਆ ਗਏ। ਉਹ ਆ ਗਿਆ ਜਦੋਂ ਆਪਦੇ ਉੱਥੇ ਘਰੇ ਰਹਿਣ ਲੱਗੇ ਜਿੱਥੇ ਰਹਿੰਦੇ ਤੇ, ਤਾਂ ਚੰਗੀ ਤਰ੍ਹਾਂ ਰਸਣ ਬਸਣ ਲੱਗੇ। ਜਦੋਂ ਕੀ ਹੋਇਆ, ਰਾਜਾ ਕੁੜੀ ਦਾ ਬਹੁਤ ਕਰਦਾ ਸੀ, ਕੁੜੀ ਦੇ ਦਰੇਗ 'ਚ ਰਾਜਾ ਗੁਜ਼ਰ ਗਿਆ। ਤਾਂ ਜਿਹੜੀ ਉਹ ਰਾਣੀ ਤੀ, ਉਹਨੇ ਝੂਠਾ ਉਹਨਾਂ 'ਤੇ ਬਾਹਰੇ ਕਢਾਏ ਤੇ ਦਸੌਂਟਾ ਦਬਾਇਆ ਤੇ ਉਹਨਾਂ ਨੂੰ ਰਾਜੇ ਨੂੰ ਕਹਿ ਕੇ ਤੰਗ ਪਰੇਸ਼ਾਨ, ਉਹਨੂੰ ਵੀ ਬਿਮਾਰੀਆਂ ਦੀ ਸ਼ਿਕਾਰ ਹੋ ਗਈ। ਕਿ ਪਰਮਾਤਮਾ ਤਾਂ ਸੱਚੇ ਨੂੰ ਦੀ ਹਮੇਸ਼ਾ ਕਰਦਾ ਹੈ, ਸੱਚ ਸੱਚੇ ਖੜ੍ਹਦਾ। ਕੋਈ ਵੀ ਇਨਸਾਨ ਉਹਦੇ ਨਾਲ ਸੱਚ ਖੜੂਗਾ, ਝੂਠ ਦਾ ਤਾਂ ਬੇੜੇ ਗਰਕ ਹੀ ਗਰਕ ਹੈ। ਤਾਂ ਉਹਦੇ ਮਨ 'ਚ ਖਿਆਲ ਆਇਆ ਵੀ ਜਿਹੜੀ ਮੈਂ ਬਿਮਾਰੀਆਂ ਦਾ ਸ਼ਿਕਾਰ ਰਹਿੰਦੀ ਹਾਂ, ਮੈਂ ਇਹੋ ਜਿਹੇ ਰਾਜ ਨੂੰ ਕੀ ਕਰਨਾ ਜਿਹੜਾ ਮੇਰੇ ਰਾਸੇ ਨਾ ਆਵੇ। ਉਹਨੇ ਕੀ ਕਰਿਆ, ਆਪਦਾ ਮੰਤਰੀ ਭੇਜਿਆ ਵੀ ਉਹਨੂੰ ਦੇਖ ਕੇ ਆਓ ਵੀ ਆਪਾਂ ਮੈਂ ਰਾਜ ਨਹੀਂ ਕਰਦੀ ਤਾਂ ਮੈਂ ਉਹਨਾਂ ਨੂੰ ਬਿਠਾਊਂ। ਜਦੋਂ ਉਹਨਾਂ ਨੂੰ ਲੈ ਕੇ ਮੰਤਰੀ ਰਾਣੀ ਲਵੇ ਗਏ ਤਾਂ ਰਾਣੀ ਨੇ ਪੈਰੀਂ ਹੱਥ ਲਾਏ, ਉਹਨਾਂ ਦੇ ਪੈਰੀਂ ਹੱਥ ਲਾਏ ਵੀ ਰਾਜਾ ਤਾਂ ਗੁਜ਼ਰ ਗਿਆ। ਉਦੋਂ ਬਾਅਦ ਰਾਜ 'ਤੇ ਬਿਠਾਏ, ਉਹ ਚੰਗਾ ਉਹਨਾਂ ਦਾ ਇੱਜ਼ਤ ਮਾਣ ਕਰਿਆ, ਨਾਲੇ ਆਪਦੀ ਗਲਤੀ ਮਹਿਸੂਸ ਕਰੀ ਵੀ ਮੈਂ ਬਹੁਤ ਵੱਡੀ ਗਲਤੀ ਕਰਕੇ ਭੁੱਲ ਚੁੱਕ ਮਾਫ ਕਰੋ ਮੇਰੀ, ਵੀ ਜਿਹੜਾ ਮੈਂ ਤੁਹਾਡੇ 'ਤੇ ਦੋਸ਼ ਲਾਇਆ। ਕਿਉਂਕਿ ਉਹਨਾਂ ਦੇ ਕਰਮਾਂ 'ਚ ਜਦੋਂ ਰਾਜ ਤੀ, ਰਾਜ ਰਾਣੀ ਕਿੱਥੇ ਕਰ ਸਕਦੀ ਤੀ। ਤਾਂ ਉਹ ਚੰਗਾ ਆਪਦਾ ਰਾਜ ਕਰਨ ਲੱਗੇ। ਇੰਨੀ ਕੁ ਮੈਂ ਗੱਲ ਕਰਮਾਂ ਦੀ ਕਰਦਾ ਵੀ ਉਹ ਜੱਟ ਦੇ ਪੁੱਤ ਦੇ ਕਰਮਾਂ 'ਚ ਰਾਜ ਤੀ, ਜਿਹੜੀ ਕਰਮਾਂ ਦੀ ਲਿਖੀ ਹੁੰਦੀ ਹੈ ਉਹਨੂੰ ਕੋਈ ਨਹੀਂ ਮੋੜ ਸਕਦਾ, ਨਾ ਕੋਈ ਕਰਮਾਂ 'ਤੇ ਕੋਈ ਜ਼ੋਰ ਚਲਾ ਸਕੇ ਵੀ ਕਿਸੇ ਦੇ ਕਰਮ ਧੋ ਦੂਗਾ। ਇੰਨੀ ਕੁ ਵੀਡੀਓ ਨਾਲ ਮੈਂ ਅੱਜ ਸਭ ਦਾ ਧੰਨਵਾਦ ਕਰਦਾ। ਜਿਹੜੇ ਨਵੇਂ ਆਏ ਨੇ ਉਹ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਲਾਈਕ ਕਰਿਓ ਜੀ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਕਰਮਾਂ ਦੀਆਂ ਤਾਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।